ਤਿੰਬਰਪੁਰ ਦੀ ਜਿਹੜੀ ਪੰਚਾਇਤ ਹੈ ਸਰਬਸੰਮਤੀ ਨਾਲ ਬਣੀ ਹੈ ਮੁबारकਾਂ ਖੁਸ਼ੀਆਂ ਦਾ ਮੌਕਾ ਕੀ ਕਹਿਣਾ ਚਾਹੂੰਗਾ ਸਰ ਸਭ ਤੋਂ ਪਹਿਲਾਂ ਤਾਂ ਮੈਂ ਤਿੰਬਰ ਪ੍ਰਦੇਸ਼ ਸਮੁੱਚੇ ਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਜਿਨ੍ਹਾਂ ਨੇ ਇੱਕ ਇਤਿਹਾਸ ਪੈਦਾ ਕੀਤਾ ਮੈਨੂੰ ਦੱਸਿਆ ਗਿਆ ਕਿ ਚੌਥੀ ਵਾਰ ਸਰਬਸੰਮਤੀ ਹੋਈ ਹੈ ਸਾਰੇ ਵਧਾਈ ਦੇ ਪਾਤ੍ਰ ਨਗਰ ਨਿਵਾਸੀ ਸਾਡੇ ਬਜ਼ੁਰਗ ਨੌਜਵਾਨ ਵੀਰ ਸਾਡੀਆਂ ਮਾਤਾ-ਮਾਪਾਂ ਔਰ ਦੂਜੀ ਮੈਂ ਵਧਾਈ ਦੇਣਾ ਸਾਡੀ ਸਰਪੰਚ ਜਿਹੜੀ ਬਣੀ ਹੈ ਸਰਪੰਚ ਸਾਹਿਬ ਪੰਚਾਇਤ ਉਹਨਾਂ ਦੇ ਮੈਂਬਰ ਸਾਹਿਬਾਨ ਸਾਡਾ ਸਰਪੰਚ ਵਿੱਕੀ ਬਾਈ ਔਰ ਸਾਡੇ ਮੈਂਬਰ ਸਾਹਿਬਾ ਇਹਨਾਂ ਨੂੰ ਵਧਾਈ ਦਿੰਨਾ ਔਰ ਇਹਨਾਂ ਨੂੰ ਅੱਜ ਇੱਕ ਜ਼ਿੰਮੇਵਾਰੀ ਮਿਲੀ ਹੈ ਪਿੰਡ ਦੀ ਅਸੀਂ ਵਿਸ਼ਵਾਸ ਹਾਂ ਨੇ ਸਾਰੇ ਨਗਰ ਨੂੰ ਕਿ ਸਮੁੱਚੀ ਟੀਮ ਔਰ ਮੈਂ ਵਿਚ ਇਕੱਠੇ ਹੋ ਕੇ ਸੀ ਆਪਣੇ ਇਸ ਨਗਰ ਦੀ ਕਾਇਆ ਕਲਪ ਕਰਾਂਗੇ ਜ਼ਿੰਮੇਵਾਰੀ ਲਈ ਹੈ ਨਗਰ ਨੇ ਕਿ ਸਾਨੂੰ ਇੱਕ ਗਰਾਊਂਡ ਇੱਕ ਜਿਵੇਂ ਹੋਰ ਪਿੰਡਾਂ ਚ ਮੈਰਿਜ ਪੈਲੇਸ ਬਣ ਰਹੇ ਆ ਉਹ ਬਣਾਇਆ ਜਾਣਾ ਅਸੀਂ ਵਾਦਾ ਕੀਤਾ ਕਿ ਜਿੱਦਣ ਆਗੇ ਆ ਭੰਗੂ ਸਾਹਿਬ ਖੜੇ ਆ ਇਹਨਾਂ ਨੇ ਕਿਹਾ ਕਿ 10 ਲੱਖ ਰੁਪਏ ਉਦੋਂ ਲੈ ਕੇ ਆਉਣਾ ਹੈ 10 ਲੱਖ ਰੁਪਏ ਜਿੱਦਣ ਵੀ ਆਏਗੇ ਗ੍ਰਾਂਟ ਲੈ ਕੇ ਆਵਾਂਗੇ ਉਸ ਤੋਂ ਬਾਅਦ ਇੱਕ ਕੰਮ ਪਹਿਲਾਂ ਪੂਰਾ ਕਰਾਂਗੇ ਦੂਜਾ ਬਾਅਦ ਚ ਔਰ ਅਸੀਂ ਪਿੰਡ ਨੂੰ ਜਿਵੇਂ ਨੌਜਵਾਨ ਦੇ ਵਿੱਚ ਉਸਾਹ ਇਹਨਾਂ ਦੇ ਵਿੱਚ ਅਸੀਂ ਨਮੂਨੇ ਦਾ ਔਰ ਇੱਕ ਮਾਡਲ ਪਿੰਡ ਬਣਾ ਕੇ ਦਵਾਂਗੇ ਇਹ ਨਗਰ ਨਿਵਾਸੀ ਅਸੀਂ ਨੂੰ ਵਿਸ਼ਵਾਸ ਦਵਾਉਨੇ ਆ ਖੁਸ਼ੀ ਹੈ ਕਿ ਅਸੀਂ ਨਸ਼ਿਆਂ ਤੋਂ ਦੂਰ ਜਾ ਰਹੇ ਆ ਗੇਮਾਂ ਵੱਲ ਜਾ ਰਹੇ ਆ ਔਰ ਲੜਾਈਆਂ ਤੋਂ ਮਿਟਾ ਕੇ ਸਰਬਸੰਮਤੀ ਨਾਲ ਪੰਚਾਇਤਾਂ ਬਣਾ ਰਿਆਂ ਮੈਂ ਹਲਕਾ ਸ਼੍ਰੀ ਫਤੇਗੜ ਸਾਹਿਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਬਹੁਤ ਪਿੰਡਾਂ ਸਰਬਸੰਮਤੀ ਹੋ ਰਹੀ ਹੈ ਵਾਹਿਗੁਰੂ ਦੀ ਕਿਰਪਾ ਹੈ ਕਿ ਪਿਛਲੇ ਸਾਲ ਜਿਹੜੇ 5 ਸਾਲ ਪਹਿਲਾਂ ਸੀ ਪਰਚੇ ਘਟਾ ਘਟਾ ਕੇ ਸਰਬਸੰਮਤੀਆਂ ਨਾਲ ਹੋਈ ਹੋਈਆਂ ਸੀ ਇਸ ਵਾਰ ਲੋਕਾਂ ਦੇ ਪਿਆਰ ਨਾਲ ਹੋ ਰਹੇ ਆ ਔਰ ਬਹੁਤ ਅਸੀਂ ਕਹਿ ਸਕਦੇ ਹਾਂ ਫਤੇਗੜ ਸਾਹਿਬ ਦੇ ਇਹ ਇਤਿਹਾਸਕ ਧਰਤੀ ਤੇ ਬਾਬਾ ਜੋਰਾਵਰ ਬਾਬਾ ਫਤੇ ਸਿੰਘ ਤੇ ਮਾਤਾ ਗੁਜਰਕੌਰ ਦੀ ਮਹਾਨ ਸ਼ਹਾਦਤ ਵਾਲੀ ਧਰਤੀ ਤੇ ਬਹੁਤ ਜ਼ਿਆਦਾ ਇਸ ਵਾਰ ਜਿਹੜੀਆਂ ਸਰਵਸੰਮਤੀਆਂ ਨਾਲ ਹੋਣਗੀਆਂ ਇਹ ਮੈਂ ਆਸ ਕਰਦਾ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਧੰਨਵਾਦ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਪਿੰਡ ਤਿਮਰਪੁਰ ਦੀ ਪੰਚਾਇਤ ਨੂੰ 10 ਲੱਖ ਰੁਪਏ ਦੇਣ ਦਾ ਇਹਦਾ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਜਿਹਦਾ ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਗਿਆ 5 ਲੱਖ ਰੁਪਏ ਦਾ ਛੋਟੇ ਵੀ ਇਹ ਲੱਖਾਂ ਦੀ ਗੱਲ ਛੱਡੋ ਤੁਸੀਂ ਇਹ ਦੇਖਿਓ ਕਿ ਆਉਣ ਵਾਲਾ ਪਿੰਡ ਦਾ ਕਿਵੇਂ ਕਾਇਆਕਲਪ ਹੁੰਦੀ ਹੈ ਇਹਦਾ 5-10 ਲੱਖ ਨਾਲ ਨਹੀਂ ਕੁਝ ਬਣਨਾ ਇਹਦਾ ਬਹੁਤ ਪੈਸਾ ਆਪਾਂ ਨੂੰ ਲਿਆਉਣਾ ਪਊਗਾ ਔਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜਿਹੜੇ ਵਿਸ਼ਵਾਸ ਨਾਲ ਤੁਸੀਂ ਮੈਨੂੰ ਚੁਣਿਆ ਔਰ ਪੰਚਾਇਤ ਚੁਣਿਆ ਅਸੀਂ ਇਕੱਠੇ ਤੁਹਾਡੇ ਵਿਸ਼ਵਾਸ ਨੂੰ ਆਨ ਨਿਆਣ ਦਵਾਂਗੇ ਤੁਹਾਡੇ ਵਿਸ਼ਵਾਸ ਤੇ ਪੂਰਾ ਖਰਾ ਉਤਰਾਂਗੇ ਜੀ ਤੁਹਾਨੂੰ ਅੱਜ ਸਰਪੰਚ ਚੁਣਿਆ ਗਿਆ ਸਰਦਮਦੀ ਨਾਲ ਵਿਧਾਇਕ ਸਾਹਿਬ ਵੀ ਤੁਹਾਡੇ ਸਿਰੋਪਾ ਜਿਹੜੇ ਗੱਲਚ ਪਾਉਣ ਆਏ ਨੇ ਤੁਹਾਡਾ ਕੀ ਕਹਿਣਾ ਹੈ ਜੀ ਜੀ ਧੰਨਵਾਦ ਕਰਦਾ ਹਾਂ ਬੈਸਰਬਾ ਜਿਵੇਂ ਨਹੀਂ ਰਹਿਣ ਵਾਈਚ ਕੰਮ ਹੋਊਗਾ ਅਸੀਂ ਕਰਾਂਗੇ ਜੀ ਸਾਰੇ ਬੰਦਾ ਧੰਨਵਾਦ ਜੀ ਮੈਨੂੰ ਚੁਣ ਲਈ ਜਿਵੇਂ ਪਿੰਡ ਚ ਮੋਤਪੁਰਾ ਨੇ ਕੰਮ ਗੜਾਏ ਆ ਪਿੰਡ ਤੇ ਤੁਹਾਨੂੰ ਲੱਗਦਾ ਵੀ ਇਹ ਕੰਮ ਹੋਣ ਵਾਲੇ ਆ ਜਾਂ ਕੀ ਕਹਿਣਾ ਚਾਹੁੰਦੇ ਨਹੀਂ ਕੰਮ ਹੋਣ ਵਾਲੇ ਰਲ ਮਿਲ ਕੇ ਕਰੂੰਗਾ ਸਾਰੇ ਕੰਮ ਜੀ ਤੁਹਾਡੇ ਵੱਲੋਂ ਬ੍ਰਿੰਦਰ ਸਿੰਘ ਨੇ ਵੀ ਕਿਹਾ ਗਿਆ ਕਿ 50 ਲੱਖ ਰੁਪਏ ਜੇਕਰ ਪੰਜਾਬ ਸਰਕਾਰ ਦੇਣਦੀ ਹੈ ਤਾਂ 25 ਲੱਖ ਜਿੰਨੇ ਪੈਸੇ ਦੇ ਦਊਂਗੇ ਮੈਂ ਅੱਧੇ ਪੈਸੇ ਆਪਣੇ ਕੋਲੋਂ ਪਾਉਂਗਾ ਜੀ ਨਹੀਂ ਪਹਿਲਾਂ ਤੁਹਾਡੇ ਵੱਲੋਂ ਕਰੋੜ ਰੁਪਏ ਦਾ ਐਲਾਨ ਕੀਤਾ ਗਿਆ ਸੀ ਜਿੰਨੇ ਕੋਈ ਗੱਲ ਨਹੀਂ 5 ਸਾਲ ਦੇ ਕਰੋੜ ਲਾ ਦੂੰਗਾ ਕੋਈ ਚੱਕਰ ਨਹੀਂਗਾ